ਉਹ ਬੜਾ ਸਾਰੇ ਕਾਰਜਕਰਤਾ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਆ ਕਿ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਔਰ ਅੱਜ ਉਹਨਾਂ ਨੇ ਪਿਛਲੇ ਦਿਨੀ ਤੁਹਾਡੇ ਸਾਰਿਆਂ ਦੀ ਜਾਣਕਾਰੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਇਹ ਤੋਂ ਪਤਾ ਚੱਲਦਾ ਕਿ ਅੱਜ ਲੋਕ ਵਿਚਾਰਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ ਹਮੇਸ਼ਾ ਪੰਜਾਬ ਦੀ ਇੱਕ ਬੁਲੰਦ ਆਵਾਜ਼ ਬਣ ਕੇ ਉਹਨਾਂ ਨੇ ਪੰਜਾਬ ਦੇ ਹਿੱਕਾਂ ਦੀ ਰਾਖੀ ਵਾਸਤੇ ਹਮੇਸ਼ਾ ਬੋਲੇ ਨੇ ਸੋ ਅਜੋ ਬੀਜੇਪੀ ਚ ਸ਼ਾਮਲ ਹੋ ਰਹੇ ਨੇ ਸਾਰੇ ਕਾਰਜਕਰਤਾ ਉਹਨਾਂ ਦਾ ਸਵਾਗਤ ਕਰ ਰਿਆ ਔਰ ਭਾਰਤੀ ਜਨਤਾ ਪਾਰਟੀ ਨੇ ਲੁਧਿਆਣੇ ਤੋਂ ਉਹਨਾਂ ਨੂੰ ਟਿਕਟ ਦੇ ਕੇ ਵੀ ਨਿਵਾਜਿਆ ਤਾਂ ਵੀ ਕਾਰਜਕਰਤਾ ਚ ਬੜਾ ਜੋਸ਼ ਦਾ ਮਾਹੌਲ ਆ ਔਰ ਇਸ ਗੱਲ ਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਦਾਵਾ ਕਰਦਾ ਵੀ ਉਹਨਾਂ ਦੀ ਜਿਹੜੀ ਹੁਣ ਜਿੱਤ ਆ ਲੁਧਿਆਣੇ ਚ ਪਿਛਲੇ ਸਾਰੇ ਰਿਕਾਰਡ ਤੋੜ ਕੇ ਜਿਆਦਾ ਹੋਏਗੀ ਰਾਂਜੀਤ ਜੀ ਨੇ ਕਿਹਾ ਹੈ ਕਿ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਬੋਲਦੇ ਰਹੇ ਨੇ ਅਮਿਤ ਸ਼ਾਹ ਦੇਖੋ ਜੀ ਨਹੀਂ ਅਮਿਤ ਸ਼ਾਹ ਜੀ ਵੀ ਬੋਲਦੇ ਨੇ ਬਿੱਟੂ ਜੀ ਵੀ ਨੇ ਪੰਜਾਬ ਦੀ ਆਵਾਜ਼ ਹਮੇਸ਼ਾ ਚੱਕਦੇ ਰਹੇ ਨੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਰਹੇ ਨੇ ਸੋ ਇਸ ਕਰਕੇ ਮੈਂ ਉਹਨਾਂ ਨੂੰ ਇਸ ਗੱਲ ਲਈ ਅਪਰੀਸ਼ੀਏਟ ਕਰਦਾ ਔਰ ਹਮੇਸ਼ਾ ਇੱਕ ਬਲੰਤ ਆਵਾਜ਼ ਨੇ ਉਹਨਾਂ ਦਾ ਪਰਿਵਾਰਿਕ ਪਛੋਕੜ ਵੀ ਪੰਜਾਬ ਦੇ ਹਿੱਤਾਂ ਦੀ ਖਾਤਰ ਬੋਲਦਾ ਰਿਹਾ ਤੇ ਕੁਰਬਾਨੀਆਂ ਵਾਲਾ ਪਰਿਵਾਰ ਆ ਬੀਜੇਪੀ ਉਹਨੂੰ ਜਿਹਾਇਆ ਕਰਦੀ ਆ ਪਰ ਕਹਿਣ ਦਾ ਮਤਲਬ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਭਾਜਪਾ ਨੂੰ ਗਾਲਾਂ ਕੱਢ ਰਹੀ ਸੀ ਜਾਂ ਬੋਲ ਰਹੀ ਸੀ ਉਹਨਾਂ ਦੇ ਖਿਲਾਫ ਬੋਲ ਰਹੀ ਸੀ ਤੇ ਉਹ ਵੀ ਉਹ ਸਹੀ ਸੀਗਾ ਗਲਤੀ ਸੀ ਬਚਾਰੀ ਕਿ ਲੜਾਈ ਕਦੇ ਵੀ ਕੋਈ ਵੀ ਕਿਸੇ ਦੇ ਨਾਲ ਮੁੱਦਿਆਂ ਤੇ ਆਧਾਰਿਤ ਲੜਾਈ ਕਦੇ ਵੀ ਕੋਈ ਆਪਣੇ ਵਿਚਾਰਕਾਂ ਦਾ ਮਤਭੇਦ ਹੋ ਸਕਦਾ ਲੇਕਿਨ ਅੱਜ ਜੋ ਭਾਰਤੀ ਜਨਤਾ ਪਾਰਟੀ ਚ ਆ ਗਈ ਨਹੀਂ ਔਰ ਇਹਦਾ ਮਤਲਬ ਕਿ ਉਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨਾਲ ਮੋਦੀ ਜੀ ਦੀਆਂ ਨੀਤੀਆਂ ਨਾਲ ਸਹਿਮਤ ਹੋ ਕੇ ਆਏ ਨੇ ਇਸ ਕਰਕੇ ਉਹ ਜਿਹੜੀ ਅੱਜ ਤੋਂ ਅਗਲੀਆਂ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਬਾਰੇ ਉਹ ਜ਼ਿਆਦਾ ਜਵਾਬ ਦੇ ਸਕਦੇ ਨੇ ਅੱਗੇ ਨੂੰ ਉਹ ਜੋ ਬੋਲਣਗੇ ਉਹ ਜੋ ਉਹਨਾਂ ਨੇ ਜੇ ਉਹਨਾਂ ਨੂੰ ਅੱਛਾ ਲੱਗਿਆ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਮੈਂ ਕੀ ਕਿਹਾ ਕਿ ਕਿ ਡੁੱਬਦਾ ਹੋਇਆ ਜਹਾਜ਼ ਕਾਂਗਰਸ ਜਿਹੜੀ ਆਪਣੇ ਵਰਕਰਾਂ ਨੂੰ ਨਹੀਂ ਸੰਭਾਲ ਸਕਦੀ ਉਹਦੇ ਚੋਂ ਇਹ ਜਿਹੇ ਚੰਗੇ ਲੋਕ ਨਿਕਲ ਕੇ ਬਾਜਪਾ 'ਚ ਆ ਰਹੇ ਨੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਆਂ ਉਹਨਾਂ ਨੂੰ ਬੀਜੇਪੀ ਦੀਆਂ ਨੀਤੀਆਂ ਚੰਗੀਆਂ ਲੱਗਦੀਆਂ ਤਾਂ ਉਹ ਆ ਰਹੇ ਨੇ ਸਾਡੇ ਕੋਲ ਸਰ ਕਾਂਗਰਸ ਕਹਿ ਰਹੀ ਹੈ ਕਿ ਤੁਹਾਡੇ ਕੋਲ ਇੱਕ ਵਾਸ਼ਿੰਗ ਮਸ਼ੀਨ ਹੈ ਜਿਹਦੇ ਤੁਸੀਂ ਧੋ ਕੇ ਸਾਫ਼ ਕਰ ਦਿੰਦੇ ਦੇਖੋ ਜਿਹੜੇ ਜਿਨ੍ਹਾਂ ਦੇ ਉੱਤੇ ਮਾੜਾ ਮੋਟਾ ਕੋਈ ਛਿੱਟਾ ਹੋ ਤਾਂ ਸਾਫ਼ ਹੋ ਜਾਂਦਾ ਜਿਹੜੇ ਉਹ ਦਾਗ ਹੀ ਨੇ ਉੱਥੇ ਹੀ ਰਹਿ ਜਾਣੇ ਨੇ ਉਹਨਾਂ ਨੂੰ ਸਾਫ਼ ਕਰਨ ਦੀ ਮਸ਼ੀਨ ਸਾਡੇ ਕੋਲ ਵੀ ਨਹੀਂ ਹੈ ਨਾ ਅਸੀਂ ਨਹੀਂ ਧੋਣਾ ਬਿੱਟੂ ਜੀ ਨੂੰ ਧੋਤਾ ਬਿੱਟੂ ਜੀ ਬੇਦਾਗ ਨੇ ਬਿੱਟੂ ਜੀ ਦੇ ਉੱਤੇ ਤੁਸੀਂ ਕੋਈ ਦਾਗ ਲਗਾਓ ਨਾ ਜੀ ਜਦੋਂ ਇੱਕ ਬੇਦਾਗ ਛਵੀ ਦੇ ਨੇਤਾ ਨੇ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਨੇ ਔਰ ਲਗਾਤਾਰ ਜਿੱਤ ਕੇ ਆਏ ਨੇ ਤੇ ਜਿਨ੍ਹਾਂ ਦੇ ਉੱਤੇ ਕੋਈ ਛਿਬੀ ਤੇ ਕੋਈ ਦਾਗ ਹੀ ਨਹੀਂ ਜਿਹਨੂੰ ਜਨਤਾ ਨੇ ਤਿੰਨ ਵਾਰੀ ਸੈਪਟ ਕੀਤਾ ਤੇ ਉਹ ਉਹਦੇ ਬਾਰੇ ਹੋਰ ਤੁਸੀਂ ਕੀ ਸਰ ਅੱਜ ਤੋਂ 2 ਮਹੀਨੇ ਪਹਿਲਾਂ ਤੁਸੀਂ ਹੀ ਕਹਿੰਦੇ ਸੀਗੇ ਕਿ 650 ਕਰੋੜ ਦਾ ਕੰਮ ਹੋਇਆ ਵਾ ਜਿਹੜੇ ਬਿੱਟੂ ਜੀ ਨੇ ਸਮਾਰਟ ਸਿਟੀ ਵਾਸਤੇ ਲੈ ਕੇ ਆਂਦਾ ਸੀ ਦੇਖੋ ਜਿਹੜਾ ਸਮਾਰਟ ਸਿਟੀ ਦਾ ਪੈਸੇ ਦੀ ਦੁਰਵਰਤੋਂ ਹੋਈ ਆ ਉਹਦੇ ਵਿੱਚ ਯੋਗਦਾਨ ਲੋਕਲ ਗਵਰਨਮੈਂਟ ਦਾ ਕਾਰਪੋਰੇਸ਼ਨ ਦਾ ਲੋਕਲ ਸਰਕਾਰਾਂ ਦਾ ਹਮੇਸ਼ਾ ਹੀ ਰਿਹਾ ਮੈਂ ਉਸ ਨੂੰ ਮੈਂ ਅੱਜ ਵੀ ਉਹ ਗੱਲ ਕਹਿੰਨਾ ਕਿ ਇਹਨਾਂ ਲੋਕਾਂ ਨੇ ਜਿਹੜੇ ਸਮਾਰਟ ਸਿਟੀ ਦਾ ਪੈਸਾ ਹੋਵੇ ਜਾਂ ਕੇਂਦਰ ਤੋਂ ਆ ਰਹੀਆਂ ਜਿੰਨੀਆਂ ਵੀ ਲੋਕਾਂ ਦੀਆਂ ਕੋਈ ਆਮ ਜਨਤਾ ਦੇ ਇੱਕ ਹੱਕ ਦੀਆਂ ਗੱਲਾਂ ਨੇ ਉਹਨਾਂ ਨੂੰ ਇਹਨਾਂ ਨੇ ਹਮੇਸ਼ਾ ਇਗਨੋਰ ਕੀਤਾ ਔਰ ਸਮਾਰਟ ਸਿਟੀ ਦਾ ਪੈਸਾ ਜੇ ਲੁਧਿਆਣੇ ਦਾ ਨੁਹਾਰ ਬਦਲੀ ਹੋਣੀ ਚਾਹੀਦੀ ਸੀ ਲੇਕਿਨ ਇਹਨਾਂ ਨੇ ਉਹਦੇ ਵਿੱਚ ਜਿਹੜੀ ਲੋਕਲ ਸਰਕਾਰ ਆ ਉਹ ਲੋਗਾਂ ਤੋਂ ਤਾਂ ਆਪਣੇ ਪੈਚਵਰਕ ਨਹੀਂ ਲੱਗਦੇ ਉਹਨਾਂ ਨੂੰ ਸਮਾਰਟ ਸਿਟੀ ਦਾ ਪੈਸਾ ਯੂਜ਼ ਕਰਨ ਦਾ ਤਾਂ ਸਮਝ ਆਣੀ ਕਿੱਥੋਂ ਇਟ ਮੀਨਸ ਕਿ ਜੇਕਰ ਆ ਕਪਲਾ ਰਵਨੀਤ ਸਿੰਘ ਬਿੱਟੂ ਖੋਲ ਸਕਦੇ ਨੇ ਖੁਲਾਸਾ ਕਰ ਸਕਦੇ ਨੇ ਭਾਜਪਾ ਜਾ ਕੇ ਭਾਜਪਾ ਹਮੇਸ਼ਾ ਕਰਦੀ ਆ ਰਹੀ ਆ ਬਿੱਟੂ ਜੀ ਅੱਗੇ ਨੂੰ ਉਹਦੀ ਹੋਰ ਆਵਾਜ਼ ਉੱਪਰ ਲੈਵਲ ਤੱਕ ਚੱਕਣਗੇ ਜੋ ਜੋ ਉਹਨਾਂ ਕੋਲ ਹੋਏਗਾ ਜੋ ਤੁਹਾਡੇ ਕੋਲ ਹੋਏਗਾ ਜੋ ਸਾਡੇ ਕੋਲ ਹੋਏਗਾ ਜੇ ਉਹਦਾਂ ਦਾ ਕੋਈ ਵੀ ਸਾਡੇ ਕੋਲ ਸਬੂਤ ਹੋਣਾ ਹੋ ਜਾਵੇ ਦੇਖੋ ਕਪਲਾ ਤਾਂ ਜਗ ਜਹਰ ਆ ਕਿਸਮਾ ਸਿਟੀ ਦਾ ਪ੍ਰੋਜੈਕਟ ਦਾ ਕਪਲਾ ਕੋ ਕਪੜਾ ਤਾਂ ਜਗ ਜਹਰਾ ਜਿੱਥੇ ਬਾਰ ਬਾਰ ਕਦੇ ਟੈਣਾ ਪਟਲੀਆਂ ਕਦੇ ਲਾਤੀਆਂ ਤੇ ਉਹ ਬਾਰ ਬਾਰੀ ਜਿਹੜੀਆਂ ਚੀਜ਼ਾਂ ਜਨਤਾ ਦੇਖਦੀ ਆ ਮਿੱਤਰਾ ਉਹਨਾਂ ਨੂੰ ਸਭ ਕੋ ਸਮਝ ਆ ਰਿਹਾ ਕਪੜਾ ਭੁੱਲਣਗੇ ਸਰ ਬਿੱਟੂ ਜੀ ਕਿਉਂ ਨਹੀਂ ਖੋਲਾਂਗੇ ਬਿੱਟੂ ਜੀ ਕੋਈ ਵੀ ਮੋਦੀ ਜੀ ਨੇ ਸਾਫ ਕਿਹਾ ਕੋਈ ਵੀ ਬੰਦਾ ਬਚਿਆ ਨਹੀਂ ਰਹਿ ਸਕਦਾ ਜਿਹੜਾ ਵੀ ਕੋਈ ਕਿਸੇ ਵੀ ਢੰਗ ਨਾਲ ਪੰਜਾਬ ਦੇ ਵਿੱਚ ਕਿਸੇ ਵੀ ਹਿੰਦੁਸਤਾਨ ਚ ਕਪਲਾ ਕਰਦਾ ਜਾਂ ਸਰਕਾਰਾਂ ਦੇ ਪੈਸੇ ਦੀ ਦੁਰਵਰਤੋਂ ਕਰਦਾ ਕੋਈ ਕੋਈ ਵੀ ਛੁਪਿਆ ਨਹੀਂ रह ਸਕਦਾ ਔਰ ਸਾਰਿਆਂ ਨੂੰ ਅਸੀਂ ਨੰਗੇ ਕਰਾਂਗੇ ਸਰ ਲੱਗਦਾ ਜੀ ਤੁਹਾਨੂੰ ਚਾਹੇ ਕੋਈ ਅੰਨੇ ਪਾਰਟੀਆਂ ਦੇ ਵੀ ਵਰਕਰ ਵੀ ਜਾਂ ਮਲਏ ਕਿਤੇ ਸ਼ਾਮਿਲ ਹੋ ਸਕਦੇ ਨੇ ਦੇਖੋ ਜੀ ਹੁਣ ਦਰਵਾਜ਼ੇ ਖੁੱਲੇ ਨੇ ਸਾਰਿਆਂ ਨੂੰ ਜੀ ਆਇਆਂ ਔਰ ਲੋਕ ਸ਼ਾਮਿਲ ਹੋਣਾ ਚਾਹੁੰਦੇ ਨੇ ਤੇ ਸਾਡੇ ਲਈ ਇਹ ਬੜਾ ਫਕਰ ਦਾ ਕਹਿੰਦੇ ਮੌਜੂਦਾ ਐਮਐਲਏ ਵੀ ਕੋਈ ਸ਼ਾਮਿਲ ਹੋ ਰਿਹਾ ਦੇਖੋ ਹੁਣ ਪਤਾ ਲੱਗ ਜੂਗਾ ਜੀ ਕੀ ਸਰ ਨਹੀਂ ਤੁਹਾਨੂੰ ਪਤਾ ਲੱਗ ਜੂਗਾ ਤੁਹਾਡੇ ਸਾਹਮਣੇ ਆ ਜੂਗਾ ਸਰ ਤੁਹਾਨੂੰ ਪਤਾ ਕੀ ਸਰ ਨਹੀਂ ਤੁਹਾਡੇ ਸਾਹਮਣੇ ਆ ਜੂਗਾ ਜੋ ਵੀ ਜਦੋਂ ਪੇਤ ਖੁੱਲੂਗਾ ਤੁਹਾਡੇ ਸਾਹਮਣੇ ਆ ਜੂਗਾ ਮੈਂ ਕਿਹਾ ਪਟਾਰੀ ਜੀ ਜੋ ਕੁਛ ਆ ਪਟਾਰੀ ਜੀ ਹੁੰਦਾ ਜਦੋਂ ਪਟਾਰੀ ਖੁੱਲੂ ਤੁਹਾਡੇ ਸਾਹਮਣੇ